ਓਮ ਸ਼ਾਂਤੀ। ਅੱਜ ਸੁਣਦੇ ਹਾਂ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਬਾਪ ਜੋ ਸਿੱਖਿਆਵਾਂ ਦਿੰਦੇ ਨੇ ਉਹਨਾਂ ਨੂੰ ਅਮਲ ਵਿੱਚ ਲਿਆਓ। ਤੁਸੀਂ ਪ੍ਰਤੀਗਿਆ ਕਰ ਆਪਣੇ ਵਚਨ ਤੋਂ ਫਿਰਨਾ ਨਹੀਂ ਹੈ, ਆਗਿਆ ਦਾ ਉਲੰਘਣ ਨਹੀਂ ਕਰਨਾ ਹੈ। ਪ੍ਰਸ਼ਨ ਹੈ, ਤੁਹਾਡੀ ਪੜ੍ਹਾਈ ਦਾ ਸਾਰ ਕੀ ਹੈ? ਤੁਸੀਂ ਕਿਹੜਾ ਅਭਿਆਸ ਜ਼ਰੂਰ ਕਰਨਾ ਹੈ? ਉੱਤਰ, ਤੁਹਾਡੀ ਪੜ੍ਹਾਈ ਦਾ ਸਾਰ ਹੈ ਵਾਨਪ੍ਰਸਥ ਵਿੱਚ ਜਾਣ ਦਾ। ਇਸ ਪੜ੍ਹਾਈ ਦਾ ਸਾਰ ਹੈ ਵਾਣੀ ਤੋਂ ਪਰੇ ਜਾਣਾ। ਬਾਬਾ ਹੀ ਸਭ ਨੂੰ ਵਾਪਿਸ ਲੈ ਜਾਂਦੇ ਨੇ। ਤੁਸੀਂ ਬੱਚਿਆਂ ਨੂੰ ਘਰ ਜਾਣ ਦੇ ਲਈ ਪਹਿਲੇ ਸਤੋ ਪ੍ਰਧਾਨ ਬਣਨਾ ਹੈ। ਇਸ ਦੇ ਲਈ ਇਕਾਂਤ ਵਿੱਚ ਜਾ ਕੇ ਦੇਹੀ ਅਭਿਮਾਨੀ ਰਹਿਣ ਦਾ ਅਭਿਆਸ ਕਰੋ। ਅਸ਼ਰੀਰੀ ਬਣਨ ਦਾ ਅਭਿਆਸ ਹੀ ਆਤਮਾ ਨੂੰ ਸਤੋ ਪ੍ਰਧਾਨ ਬਣਾਏਗਾ। ਓਮ ਸ਼ਾਂਤੀ। ਆਪਣੇ ਆਪ ਨੂੰ ਆਤਮਾ ਸਮਝ ਬਾਪ ਨੂੰ ਯਾਦ ਕਰਨ ਨਾਲ ਤੁਸੀਂ ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣ ਜਾਓਗੇ। ਫਿਰ ਅਜਿਹੇ ਵਿਸ਼ਵ ਦੇ ਮਾਲਿਕ ਬਣ ਜਾਓਗੇ। ਕਲਪ ਕਲਪ ਤੁਸੀਂ ਹੀ ਤਮੋ ਪ੍ਰਧਾਨ ਤੋਂ ਸਤੋ ਪ੍ਰਧਾਨ ਬਣਦੇ ਹੋ, ਫਿਰ ਚੁਰਾਸੀ ਜਨਮਾਂ ਤੋਂ ਫਿਰ ਤਮੋ ਪ੍ਰਧਾਨ ਬਣੇ ਹੋ। ਫਿਰ ਬਾਪ ਆ ਕੇ ਸਿੱਖਿਆ ਦਿੰਦੇ ਨੇ। ਆਪਣੇ ਆਪ ਨੂੰ ਆਤਮਾ ਸਮਝ ਬਾਪ ਨੂੰ ਯਾਦ ਕਰੋ। ਭਗਤੀ ਮਾਰਗ ਵਿੱਚ ਤੁਸੀਂ ਮੈਨੂੰ ਯਾਦ ਕਰਦੇ ਸੀ, ਪਰ ਉਸ ਸਮੇਂ ਮੋਟੀ ਬੁੱਧੀ ਦਾ ਗਿਆਨ ਸੀ, ਹੁਣ ਮਹੀਨ ਬੁੱਧੀ ਦਾ ਗਿਆਨ ਹੈ। ਪ੍ਰੈਕਟੀਕਲ ਵਿੱਚ ਬਾਪ ਨੂੰ ਯਾਦ ਕਰਨਾ ਹੈ, ਇਹ ਵੀ ਸਮਝਾਣਾ ਹੈ। ਆਤਮਾ ਵੀ ਸਟਾਰ ਮਿਸਲ ਹੈ, ਬਾਬਾ ਵੀ ਸਟਾਰ ਮਿਸਲ ਹੈ। ਸਿਰਫ ਉਹ ਪੁਨਰ ਜਨਮ ਨਹੀਂ ਲੈਂਦੇ, ਤੁਸੀਂ ਲੈਂਦੇ ਹੋ। ਤੁਹਾਨੂੰ ਤਮੋ ਪ੍ਰਧਾਨ ਬਣਨਾ ਪੈਂਦਾ ਹੈ, ਫਿਰ ਸਤੋ ਪ੍ਰਧਾਨ ਬਣਨ ਦੇ ਲਈ ਵੀ ਮਿਹਨਤ ਕਰਨੀ ਪੜੇ। ਮਾਇਆ ਘੜੀ ਘੜੀ ਭੁਲਾ ਦਿੰਦੀ ਹੈ। ਹੁਣ ਅਭੁੱਲ ਬਣਨਾ ਹੈ, ਭੁੱਲਾਂ ਨਹੀਂ ਕਰਨੀਆਂ ਨੇ। ਜੇਕਰ ਭੁੱਲਾਂ ਕਰਦੇ ਰਹੋਗੇ, ਹੋਰ ਹੀ ਤਮੋ ਪ੍ਰਧਾਨ ਬਣ ਜਾਓਗੇ। ਡਾਇਰੈਕਸ਼ਨ ਮਿਲਦਾ ਹੈ, ਆਪਣੇ ਆਪ ਨੂੰ ਆਤਮਾ ਸਮਝ ਬਾਪ ਨੂੰ ਯਾਦ ਕਰੋ, ਬੈਟਰੀ ਨੂੰ ਚਾਰਜ ਕਰੋ, ਤਾਂ ਤੁਸੀਂ ਸਤੋ ਪ੍ਰਧਾਨ ਵਿਸ਼ਵ ਦੇ ਮਾਲਕ ਬਣ ਜਾਓਗੇ। ਟੀਚਰ ਸਭ ਨੂੰ ਪੜ੍ਹਾਉਂਦੇ ਨੇ, ਸਟੂਡੈਂਟ ਵੀ ਨੰਬਰਵਾਰ ਪਾਸ ਹੁੰਦੇ ਨੇ, ਨੰਬਰਵਾਰ ਫਿਰ ਕਮਾਈ ਕਰਦੇ ਨੇ। ਤੁਸੀਂ ਵੀ ਨੰਬਰਵਾਰ ਪਾਸ ਹੁੰਦੇ ਹੋ, ਫਿਰ ਨੰਬਰਵਾਰ ਮਰਤਬਾ ਪਾਉਂਦੇ ਹੋ।
ਕਿੱਥੇ ਵਿਸ਼ਵ ਦੇ ਮਾਲਿਕ ਤੇ ਕਿੱਥੇ ਪਰਜਾ ਵਿੱਚ ਦਾਸ ਦਾਸੀਆਂ। ਜੋ ਚੰਗੇ ਸਟੂਡੈਂਟ ਹੁੰਦੇ ਨੇ, ਸਪੂਤ ਆਗਿਆਕਾਰੀ, ਵਫਾਦਾਰ, ਫਰਮਾਨ ਬਰਦਾਰ ਹੁੰਦੇ ਨੇ, ਉਹ ਜ਼ਰੂਰ ਟੀਚਰ ਦਾ ਮੱਤ ਤੇ ਚੱਲਣਗੇ, ਟੀਚਰ ਦਾ ਕਹਿਣਾ ਮੰਨਣਗੇ। ਜਿੰਨਾ ਰਜਿਸਟਰ ਚੰਗਾ ਰੱਖਣਗੇ ਓਨੀ ਹੀ ਮਾਰਕਸ ਮਿਲੇਗੀ। ਇਸ ਲਈ ਬਾਪ ਬੱਚਿਆਂ ਨੂੰ ਵਾਰ-ਵਾਰ ਸਮਝਾਉਂਦੇ ਨੇ, ਬੱਚੇ ਗਫਲਤ ਨਾ ਕਰੋ, ਐਵੇਂ ਨਾ ਸਮਝੋ ਕਿ ਕੱਲ੍ਹ ਪਹਿਲੇ ਵੀ ਅਸੀਂ ਫੇਲ ਹੋਏ ਸੀ। ਬਹੁਤਿਆਂ ਨੂੰ ਇਹ ਦਿਲ ਵਿੱਚ ਆਂਦਾ ਹੋਵੇਗਾ, ਅਸੀਂ ਸਰਵਿਸ ਨਹੀਂ ਕਰਦੇ, ਜ਼ਰੂਰ ਫੇਲ ਹੋਵਾਂਗੇ। ਬਾਬਾ ਤਾਂ ਸਾਵਧਾਨੀ ਦਿੰਦੇ ਰਹਿੰਦੇ ਨੇ। ਤੁਸੀਂ ਸਤਯੁਗੀ ਸਤੋ ਪ੍ਰਧਾਨ ਤੋਂ ਕਲਯੁਗੀ ਤਮੋ ਪ੍ਰਧਾਨ ਬਣੇ ਹੋ, ਫਿਰ ਵਰਲਡ ਦੀ ਹਿਸਟਰੀ ਜੀਓਗ੍ਰਾਫੀ ਰਿਪੀਟ ਹੋਵੇਗੀ। ਸਤੋ ਪ੍ਰਧਾਨ ਬਣਨ ਦੇ ਲਈ ਬਾਪ ਬਹੁਤ ਸਹਿਜ ਰਸਤਾ ਦੱਸਦੇ ਨੇ। ਮੈਨੂੰ ਯਾਦ ਕਰੋ ਤਾਂ ਤੁਹਾਡੇ ਵੀ ਕਰਮ ਵਿਨਾਸ਼ ਹੋਣਗੇ। ਤੁਸੀਂ ਚੜ੍ਹਦੇ ਚੜ੍ਹਦੇ ਸਤੋ ਪ੍ਰਧਾਨ ਬਣ ਜਾਓਗੇ। ਚੜ੍ਹਦੇ ਚੜ੍ਹਦੇ ਹੌਲੀ ਹੌਲੀ ਭੁੱਲੋ ਨਹੀਂ, ਪਰ ਮਾਇਆ ਭੁਲਾ ਦਿੰਦੀ ਹੈ, ਨਾ ਫਰਮਾਨ ਬਰਦਾਰ ਦਿੰਦੀ ਹੈ, ਨਾ ਫਰਮਾਨ ਬਰਦਾਰ ਬਣਾ ਦਿੰਦੀ ਹੈ। ਬਾਬਾ ਜੋ ਡਾਇਰੈਕਸ਼ਨ ਦਿੰਦੇ ਨੇ ਉਹ ਮੰਨਦੇ ਨੇ, ਪ੍ਰਤੀਗਿਆ ਕਰਦੇ ਨੇ, ਪਰ ਉਸ ਤੇ ਚੱਲਦੇ ਨਹੀਂ। ਤਾਂ ਬਾਪ ਕਹਿਣਗੇ ਆਗਿਆ ਦਾ ਉਲੰਘਣ ਕਰ ਆਪਣੇ ਵਚਨ ਤੋਂ ਫਿਰਨ ਵਾਲੇ ਨੇ। ਬਾਪ ਤੋਂ ਪ੍ਰਤੀਗਿਆ ਕਰ ਅਮਲ ਕੀਤਾ ਜਾਂਦਾ ਹੈ। ਬੇਹੱਦ ਦਾ ਬਾਪ ਜਿਹੀਆਂ ਸਿੱਖਿਆਵਾਂ ਦਿੰਦੇ ਨੇ, ਐਜੀ ਸਿੱਖਿਆਵਾਂ ਕੋਈ ਹੋਰ ਨਹੀਂ ਦੇਵੇਗਾ। ਚੇਂਜ ਵੀ ਜ਼ਰੂਰ ਹੋਣਾ ਹੈ। ਚਿੱਤਰ ਕਿੰਨੇ ਚੰਗੇ ਬਣੇ ਹੋਏ ਨੇ। ਬ੍ਰਹਮਾ ਮੁਖ ਵੰਸ਼ਾਵਲੀ ਹੋ, ਫਿਰ ਵਿਸ਼ਨੂੰ ਵੰਸ਼ੀ ਬਣੋਗੇ। ਇਹ ਹੈ ਈਸ਼ਵਰੀय ਭਾਸ਼ਾ, ਇਸ ਨੂੰ ਸਮਝਣਾ ਪੈਂਦਾ ਹੈ। ਇਹ ਰੂਹਾਨੀ ਨੌਲੇਜ ਹੋਰ ਕੋਈ ਦਿੰਦਾ ਨਹੀਂ। ਕੋਈ ਸੰਸਥਾ ਨਿਕਲੀ ਹੈ ਜਿਨ੍ਹਾਂ ਨੇ ਆਪਣਾ ਨਾਮ ਰੂਹਾਨੀ ਸੰਸਥਾ ਰੱਖ ਲਿਆ, ਪਰ ਰੂਹਾਨੀ ਸੰਸਥਾ ਤੁਹਾਡੇ ਬਗੈਰ ਕੋਈ ਹੋਰ ਹੋ ਨਹੀਂ ਸਕਦਾ। ਇਮੀਟੇਸ਼ਨ ਬਹੁਤ ਹੋ ਜਾਂਦੀ ਹੈ। ਇਹ ਹੈ ਨਵੀਂ ਗੱਲ। ਤੁਸੀਂ ਬਹੁਤ ਥੋੜੇ ਹੋ, ਕੋਈ ਇਹ ਗੱਲਾਂ ਸਮਝ ਨਾ ਸਕਣ। ਹੁਣ ਝਾੜ ਸਾਰਾ ਖੜਾ ਹੈ, ਬਾਕੀ ਥੁਰ ਨਹੀਂ ਹੈ, ਮੁੱਢ ਨਹੀਂ ਹੈ। ਥੁਰ ਵੀ ਖੜਾ ਹੋ ਜਾਂਦਾ ਹੈ, ਬਾਕੀ ਟਾਲ ਟਾਲੀਆਂ ਨਹੀਂ ਰਹਿਣਗੀਆਂ, ਸਭ ਖਤਮ ਹੋ ਜਾਣਗੀਆਂ। ਬੇਹੱਦ ਦਾ ਬਾਪ ਆ ਕੇ ਬੇਹੱਦ ਦੀ ਸਮਝਾਣੀ ਦਿੰਦੇ ਨੇ। ਹੁਣ ਸਾਰੀ ਦੁਨੀਆ ਸੋਨੇ ਦੀ ਲੰਕਾ ਬਣ ਗਈ ਹੈ। ਲੰਕਾ ਤਾਂ ਸਮੁੰਦਰ ਪਾਰ ਦਿਖਾਉਂਦੇ ਨੇ, ਪਰ ਇਸ ਸਮੇਂ ਬੇਹੱਦ ਦੀ ਦੁਨੀਆ ਲੰਕਾ ਹੈ।
ਚਾਰੋਂ ਤਰਫ ਸਮੁੰਦਰ ਹੀ ਸਮੁੰਦਰ ਹੈ, ਪਾਣੀ ਹੀ ਪਾਣੀ ਹੈ। ਉਹ ਹੱਦ ਦੀਆਂ ਗੱਲਾਂ ਬਾਪ ਤੁਹਾਨੂੰ ਬੇਹੱਦ ਦੀਆਂ ਗੱਲਾਂ ਸਮਝਾਉਂਦੇ ਨੇ। ਇੱਕ ਬੇਹੱਦ ਦਾ ਬਾਪ ਸਮਝਾਉਣ ਵਾਲਾ ਹੈ। ਇਹ ਪੜ੍ਹਾਈ ਹੈ। ਜਦੋਂ ਨੌਕਰੀ ਮਿਲੇ, ਪੜ੍ਹਾਈ ਦੀ ਰਿਜ਼ਲਟ ਨਿਕਲੇ, ਉਦੋਂ ਤੱਕ ਪੜ੍ਹਾਈ ਵਿੱਚ ਲੱਗੇ ਰਹਿੰਦੇ ਨੇ। ਉਸ ਵਿੱਚ ਬੁੱਧੀ ਚੱਲਦੀ ਰਹਿੰਦੀ ਹੈ। ਸਟੂਡੈਂਟ ਦਾ ਕੰਮ ਹੈ ਪੜ੍ਹਾਈ ਵਿੱਚ ਅਟੈਂਸ਼ਨ ਦੇਣਾ, ਚੱਲਦੇ ਫਿਰਦੇ, ਉੱਠਦੇ ਬੈਠਦੇ ਯਾਦ ਕਰਨਾ ਹੈ। ਸਟੂਡੈਂਟ ਦੀ ਬੁੱਧੀ ਵਿੱਚ ਇਹ ਪੜ੍ਹਾਈ ਰਹਿੰਦੀ ਹੈ। ਇਮਤਿਹਾਨ ਦੇ ਦਿਨਾਂ ਵਿੱਚ ਵੀ ਬਹੁਤ ਮਿਹਨਤ ਕਰਦੇ ਨੇ, ਕਿਤੇ ਨਾਪਾਸ ਨਾ ਹੋ ਜਾਈਏ। ਖਾਸ ਕਰਕੇ ਸਵੇਰੇ ਸਵੇਰੇ ਬਗੀਚੇ ਵਿੱਚ ਜਾ ਕੇ ਬੈਠਦੇ ਨੇ, ਕਿਉਂਕਿ ਘਰ ਦੇ ਸ਼ੋਰ ਤੋਂ ਵਾਈਬ੍ਰੇਸ਼ਨ ਗੰਦੇ ਹੁੰਦੇ ਨੇ। ਬਾਬਾ ਨੇ ਸਮਝਾਇਆ, ਦੇਹੀ ਅਭਿਮਾਨੀ ਹੋਣ ਦਾ ਅਭਿਆਸ ਕਰੋ, ਫਿਰ ਭੁੱਲੋਗੇ ਨਹੀਂ। ਇਕਾਂਤ ਦੇ ਸਥਾਨ ਤਾਂ ਬਹੁਤ ਹੁੰਦੇ ਨੇ। ਸ਼ੁਰੂ ਸ਼ੁਰੂ ਵਿੱਚ ਕਲਾਸ ਪੂਰਾ ਕਰ ਤੁਸੀਂ ਪਹਾੜਾਂ ਤੇ ਚਲੇ ਜਾਂਦੇ ਸੀ। ਹੁਣ ਦਿਨ ਪ੍ਰਤੀ ਦਿਨ ਨੌਲੇਜ ਡੀਪ ਹੁੰਦੀ ਜਾਂਦੀ ਹੈ। ਸਟੂਡੈਂਟ ਨੂੰ ਇਹ ਆਬਜੈਕਟ ਯਾਨੀ ਆਪਣਾ ਲਕਸ਼ ਯਾਦ ਰਹਿੰਦਾ ਹੈ ਨਾ। ਇਹ ਹੈ ਵਾਨਪ੍ਰਸਥ ਅਵਸਥਾ ਵਿੱਚ ਜਾਣ ਦੀ ਪੜ੍ਹਾਈ। ਸਿਵਾਏ ਇੱਕ ਦੇ ਕੋਈ ਪੜ੍ਹਾ ਨਾ ਸਕੇ। ਸਾਧੂ ਸੰਤ ਸਭ ਭਗਤੀ ਸਿਖਾਉਂਦੇ ਨੇ। ਬਾਣੀ ਤੋਂ ਪਰੇ ਜਾਣ ਦਾ ਰਸਤਾ ਇੱਕ ਬਾਪ ਹੀ ਦੱਸਦੇ ਨੇ। ਇੱਕ ਬਾਪ ਹੀ ਸਭ ਨੂੰ ਵਾਪਿਸ ਲੈ ਜਾਂਦੇ ਨੇ। ਹੁਣ ਤੁਹਾਡੀ ਹੈ ਬੇਹੱਦ ਦੀ ਵਾਨਪ੍ਰਸਥ ਅਵਸਥਾ, ਜਿਸ ਨੂੰ ਕੋਈ ਵੀ ਨਹੀਂ ਜਾਣਦਾ। ਬਾਪ ਕਹਿੰਦੇ, ਬੱਚੇ ਤੁਸੀਂ ਸਭ ਵਾਨਪ੍ਰਸਥੀ ਹੋ। ਸਾਰੀ ਦੁਨੀਆ ਦੀ ਵਾਨਪ੍ਰਸਥ ਅਵਸਥਾ ਹੈ। ਕੋਈ ਪੜ੍ਹੇ ਨਾ ਪੜ੍ਹੇ, ਵਾਪਸ ਸਭ ਨੂੰ ਜਾਣਾ ਹੈ। ਚੌਵੀ ਆਤਮਾਵਾਂ ਮੂਲ ਵਤਨ ਵਿੱਚ ਜਾਣਗੀਆਂ, ਉਹ ਆਪਣੇ ਆਪਣੇ ਸੈਕਸ਼ਨ ਵਿੱਚ ਚਲੀਆਂ ਜਾਣਗੀਆਂ। ਆਤਮਾਵਾਂ ਦਾ ਚਾਰਟ ਬੜਾ ਵੰਡਰਫੁਲ ਬਣਿਆ ਹੋਇਆ ਹੈ। ਇਹ ਸਾਰੇ ਡਰਾਮਾ ਦਾ ਚੱਕਰ ਬਿਲਕੁਲ ਐਕਿਊਰੇਟ ਹੈ, ਜ਼ਰਾ ਵੀ ਫਰਕ ਨਹੀਂ। ਲੀਵਰ ਤੇ ਸਿਲੰਡਰ ਘੜੀ ਹੁੰਦੀ ਹੈ ਨਾ, ਲੀਵਰ ਘੜੀ ਬਿਲਕੁਲ ਐਕਿਊਰੇਟ ਦੱਸਦੀ ਹੈ। ਉਸ ਵਿੱਚ ਕਿਨਕਾ ਬੁੱਧੀ ਯੋਗ ਲੀਵਰ ਰਹਿੰਦਾ ਹੈ, ਕਿਨੇ ਦਾ ਸਿਲੰਡਰ ਰਹਿੰਦਾ ਹੈ, ਕਿਸੇ ਦਾ ਬਿਲਕੁਲ ਵੀ ਲੱਗਦਾ ਨਹੀਂ। ਬਾਬਾ ਨੇ ਉਦਾਹਰਨ ਦੇ ਕੇ ਸਮਝਾਇਆ, ਜਿਵੇਂ ਘੜੀਆਂ ਦੋ ਤਰ੍ਹਾਂ ਦੀਆਂ, ਲੀਵਰ ਤੇ ਸਿਲੰਡਰ, ਜਿਹਦੇ ਵਿੱਚ ਲੀਵਰ ਘੜੀ ਜਿਹੜੀ ਮਿੰਟ, ਸੈਕਿੰਡ, ਮਿਨੀ ਸੈਕਿੰਡ ਸਭ ਦੱਸਦੀ ਹੈ, ਐਵੇਂ ਹੀ ਬੱਚਿਆਂ ਦਾ ਵੀ ਕਿਸੇ ਦਾ ਬੁੱਧੀ ਯੋਗ ਲੀਵਰ ਰਹਿੰਦਾ, ਕਿਸੇ ਦਾ ਸਿਲੰਡਰ, ਕੋਈ ਦਾ ਬਿਲਕੁਲ ਲੱਗਦਾ ਨਹੀਂ। ਘੜੀ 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 ਜਿਵੇਂ ਕਿ ਚਲਦੀ ਹੀ ਨਹੀਂ। ਤੁਹਾਨੂੰ ਬਿਲਕੁਲ ਲੀਵਰ ਘੜੀ ਬਣਨਾ ਹੈ ਤਾਂ ਰਜਾਈ ਵਿੱਚ ਜਾਓਗੇ, ਸਿਲੰਡਰ ਪ੍ਰਜਾ ਵਿੱਚ ਜਾਣਗੇ। ਪੁਰਸ਼ਾਰਥ ਲੀਵਰ ਬਣਨ ਦਾ ਕਰਨਾ ਹੈ। ਰਾਜਾਈ ਪਦ ਪਾਉਣ ਵਾਲਿਆਂ ਦੇ ਲਈ ਕੋਟਾਂ ਵਿੱਚ ਕੋਈ ਕਿਹਾ ਜਾਂਦਾ, ਉਹੀ ਵਿਜੇਮਾਲਾ ਵਿੱਚ ਪਿਰੋ ਜਾਂਦੇ।
ਬੱਚੇ ਸਮਝਦੇ ਨੇ ਮਿਹਨਤ ਬਰੋਬਰ ਹੈ। ਕਹਿੰਦੇ ਨੇ ਬਾਬਾ ਘੜੀ ਘੜੀ ਭੁੱਲ ਜਾਂਦੇ ਹਾਂ। ਬਾਬਾ ਸਮਝਾਉਂਦੇ ਨੇ ਬੱਚੇ ਜਿੰਨਾ ਪਹਿਲਵਾਨ ਬਣੋਗੇ ਮਾਇਆ ਵੀ ਜ਼ਬਰਦਸਤ ਲੜੇਗੀ। ਮੱਲਯੁੱਧ ਹੁੰਦੀ ਹੈ ਨਾ, ਉਸ ਵਿੱਚ ਬੜੀ ਸੰਭਾਲ ਰੱਖਦੇ ਨੇ। ਪਹਿਲਵਾਨਾਂ ਨੂੰ ਪਹਿਲਵਾਨ ਜਾਣਦੇ ਨੇ। ਇੱਥੇ ਵੀ ਐਵੇਂ ਹੈ। ਮਹਾਵੀਰ ਬੱਚੇ ਨੇ ਪਰ ਉਹਨਾਂ ਵਿੱਚ ਨੰਬਰਵਾਰ ਨੇ। ਚੰਗੇ ਚੰਗੇ ਮਹਾਰਥੀਆਂ ਨੂੰ ਮਾਇਆ ਵੀ ਚੰਗੀ ਤਰ੍ਹਾਂ ਤੂਫਾਨ ਵਿੱਚ ਲਿਆਉਂਦੀ ਹੈ। ਬਾਬਾ ਨੇ ਸਮਝਾਇਆ, ਮਾਇਆ ਕਿੰਨਾ ਵੀ ਹੈਰਾਨ ਕਰੇ, ਤੂਫਾਨ ਵਿੱਚ ਲਿਆਵੇ, ਤੁਸੀਂ ਖਬਰਦਾਰ ਰਹਿਣਾ, ਕੋਈ ਵੀ ਗੱਲ ਵਿੱਚ ਹਾਰਨਾ ਨਹੀਂ। ਮਨਸਾ ਵਿੱਚ ਤੂਫਾਨ ਭਲੇ ਆਉਣ, ਕਰਮਿੰਦਰੀਆਂ ਤੋਂ ਨਹੀਂ ਕਰਨਾ। ਤੂਫਾਨ ਆਉਂਦੇ ਨੇ ਗਿਰਾਉਣ ਦੇ ਲਈ। ਮਾਇਆ ਦੀ ਲੜਾਈ ਨਾ ਹੋਵੇ ਤਾਂ ਪਹਿਲਵਾਨ ਕਿਵੇਂ ਬਣੋਗੇ? ਮਾਇਆ ਦੇ ਤੂਫਾਨਾਂ ਦੀ ਪਰਵਾਹ ਨਹੀਂ ਕਰਨੀ ਚਾਹੀਦੀ, ਪਰ ਚਲਦੇ ਚਲਦੇ ਕਰਮਿੰਦਰੀਆਂ ਦੇ ਵਸ਼ ਹੋ ਝੱਟ ਡਿੱਗ ਪੈਂਦੇ ਨੇ। ਇਹ ਬਾਬਾ ਰੋਜ਼ ਸਮਝਾਉਂਦੇ ਨੇ, ਕਰਮ ਇੰਦਰੀਆਂ ਤੋਂ ਵਿਕਰਮ ਨਹੀਂ ਕਰਨਾ, ਬੇਕਾਇਦੇ ਕੰਮ ਕਰਨਾ ਛੱਡੋਗੇ ਨਹੀਂ ਤਾਂ ਪਾਈ ਪੈਸੇ ਦਾ ਪਦ ਪਾਓਗੇ। ਅੰਦਰ ਖੁਦ ਵੀ ਸਮਝਦੇ ਨੇ ਅਸੀਂ ਤਾਂ ਨਾਪਾਸ ਹੋ ਜਾਵਾਂਗੇ, ਜਾਣਾ ਤਾਂ ਸਭ ਨੂੰ ਹੈ ਨਾ। ਬਾਪ ਕਹਿੰਦੇ ਨੇ ਮੈਨੂੰ ਯਾਦ ਕਰਦੇ ਹੋ, ਇਹ ਯਾਦ ਵੀ ਵਿਨਾਸ਼ ਨੂੰ ਨਹੀਂ ਪਾਉਂਦੀ। ਥੋੜਾ ਵੀ ਯਾਦ ਕਰੋਗੇ ਸਵਰਗ ਵਿੱਚ ਆ ਜਾਓਗੇ। ਥੋੜਾ ਯਾਦ ਕਰਨ ਨਾਲ ਜਾਂ ਬਹੁਤਾ ਯਾਦ ਕਰਨ ਨਾਲ ਕੀ ਕੀ ਪਦ ਮਿਲੇਗਾ ਇਹ ਤੁਸੀਂ ਸਮਝਦੇ ਹੋ। ਕੋਈ ਛਿਪ ਨਹੀਂ ਸਕਦਾ, ਕੋਈ ਕੀ ਕੀ ਬਣੇਗਾ ਖੁਦ ਵੀ ਸਮਝ ਸਕਦੇ ਨੇ। ਜੇਕਰ ਹੁਣੇ ਹਾਰਟ ਫੇਲ ਹੋ ਜਾਵੇ ਤਾਂ ਕਿਸ ਪਦਵੀ ਨੂੰ ਪਾਵਾਂਗੇ, ਬਾਬਾ ਤੋਂ ਪੁੱਛ ਸਕਦੇ ਹੋ। ਅੱਗੇ ਚੱਲ ਕੇ ਆਪੇ ਹੀ ਸਮਝਦੇ ਜਾਣਗੇ। ਵਿਨਾਸ਼ ਸਾਹਮਣੇ ਖੜਾ ਹੈ। ਤੂਫਾਨ, ਬਰਸਾਤ, ਨੈਚੁਰਲ ਕੈਲਾਮਿਟੀ ਪੁੱਛ ਕੇ ਨਹੀਂ ਆਂਦੀਆਂ। ਰਾਵਣ ਤਾਂ ਬੈਠਾ ਹੀ ਹੈ। ਇਹ ਬਹੁਤ ਬੜਾ ਇਮਤਿਹਾਨ ਹੈ। ਜੋ ਪਾਸ ਹੁੰਦੇ ਨੇ ਉੱਚ ਪਦ ਪਾਉਂਦੇ ਨੇ। ਰਾਜਾ ਜ਼ਰੂਰ ਸਮਝਦਾਰ ਚਾਹੀਦਾ ਹੈ ਜੋ ਪਰਜਾ ਨੂੰ ਵੀ ਸੰਭਾਲ ਸਕੇ। ਆਈ ਸੀ ਐਸ ਇਮਤਿਹਾਨ ਵਿੱਚ ਥੋੜੇ ਪਾਸ ਹੁੰਦੇ ਨੇ। ਬਾਪ ਤੁਹਾਨੂੰ ਪੜ੍ਹਾ ਕੇ ਸਵਰਗ ਦਾ ਮਾਲਿਕ ਸਤੋ ਪ੍ਰਧਾਨ ਬਣਾਉਂਦੇ ਨੇ। ਤੁਸੀਂ ਜਾਣਦੇ ਹੋ ਸਤੋ ਪ੍ਰਧਾਨ ਤੋਂ ਫਿਰ ਤਮੋ ਪ੍ਰਧਾਨ ਬਣੇ। ਹੁਣ ਬਾਪ ਦੀ ਯਾਦ ਨਾਲ ਸਤੋ ਪ੍ਰਧਾਨ ਬਣਨਾ ਹੈ। ਪਤਿਤ ਪਾਵਨ ਬਾਪ ਨੂੰ ਯਾਦ ਕਰਨਾ ਹੈ। ਬਾਪ ਕਹਿੰਦੇ ਨੇ ਮਨ ਮਨਾ ਭਵ। ਇਹ ਹੈ ਉਹੀ ਗੀਤਾ ਦਾ ਐਪੀਸੋਡ। ਡਬਲ ਸਿਤਾਜ ਬਣਾਉਣ ਦੀ ਗੀਤਾ ਹੈ। ਬਣਾਉਣਗੇ ਤਾਂ ਬਾਪ ਨਾ। ਤੁਹਾਡੀ ਬੁੱਧੀ ਵਿੱਚ ਸਾਰੀ ਨੌਲੇਜ ਹੈ। ਜੋ ਚੰਗੇ ਬੁੱਧੀਵਾਨ ਨੇ ਉਹਨਾਂ ਕੋਲ ਧਾਰਨਾ ਵੀ ਚੰਗੀ ਹੁੰਦੀ ਹੈ। ਅੱਛਾ, ਮਿੱਠੇ ਮਿੱਠੇ ਸਿੱਕੀਲਦੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਰਾਤਰੀ ਕਲਾਸ ਹੈ, ਰਾਤ ਦੀ ਕਲਾਸ ਪੰਜ ਜਨਵਰੀ ਉਣਾਸਠ ਦੀ। ਬਾਬਾ ਬੋਲੇ, ਬੱਚੇ ਇੱਥੇ ਕਲਾਸ ਵਿੱਚ ਬੈਠੇ ਨੇ, ਜਾਣਦੇ ਨੇ ਸਾਡਾ ਟੀਚਰ ਕੌਣ ਹੈ। ਹੁਣੇ ਇਹੀ ਯਾਦ ਹੈ ਸਾਡਾ ਟੀਚਰ ਕੌਣ ਹੈ। ਸਟੂਡੈਂਟ ਨੂੰ ਸਾਰਾ ਸਮਾਂ ਯਾਦ ਰਹਿੰਦੀ ਹੈ, ਇੱਥੇ ਭੁੱਲ ਜਾਂਦੇ ਨੇ। ਟੀਚਰ ਜਾਣਦੇ ਨੇ ਬੱਚੇ ਮੈਨੂੰ ਘੜੀ ਘੜੀ ਭੁੱਲ ਜਾਂਦੇ ਨੇ। ਅਜਿਹਾ ਰੂਹਾਨੀ ਬਾਪ ਕਦੇ ਮਿਲਿਆ ਨਹੀਂ, ਸੰਗਮ ਯੁੱਗ ਤੇ ਮਿਲਦਾ ਹੈ। ਸਤਯੁਗ ਤੇ ਕਲਯੁਗ ਵਿੱਚ ਜਿਸਮਾਨੀ ਬਾਪ ਮਿਲਦੇ ਨੇ, ਉਹ ਯਾਦ ਦਿਲਾਉਂਦੇ ਨੇ। ਬੱਚਿਆਂ ਨੂੰ ਪੱਕਾ ਹੋ ਜਾਂਦਾ ਹੈ, ਘੜੀ ਘੜੀ ਭੁੱਲ ਜਾਂਦੇ ਨੇ। ਜਿਸ ਵਿੱਚ ਹਰ ਬੱਚੇ ਪੁਰਸ਼ੋਤਮ ਬਣਨ ਵਾਲੇ ਨੇ। ਬਾਬਾ ਨੂੰ ਯਾਦ ਕਰਨ ਨਾਲ ਤਿੰਨੋਂ ਹੀ ਯਾਦ ਆਣੇ ਚਾਹੀਦੇ ਨੇ ਕਿ ਬਾਬਾ ਸਾਡਾ ਬਾਪ ਵੀ ਹੈ, ਟੀਚਰ ਵੀ ਹੈ, ਸਤਿਗੁਰੂ ਵੀ ਹੈ। ਮੁੱਖ ਗੱਲ ਹੈ ਪਵਿੱਤਰ ਬਣਨ ਦੀ। ਪਵਿੱਤਰ ਨੂੰ ਸਤੋ ਪ੍ਰਧਾਨ ਕਿਹਾ ਜਾਂਦਾ ਹੈ। ਉਹ ਸਤੋ ਪ੍ਰਧਾਨ ਰਹਿੰਦੇ ਨੇ ਸਤਯੁਗ ਵਿੱਚ, ਹੁਣ ਚੱਕਰ ਲਗਾ ਕੇ ਆਏ, ਸੰਗਮ ਯੁੱਗ ਹੈ। ਕਲਪ ਕਲਪ ਬਾਪ ਆਉਂਦੇ ਨੇ, ਪੜ੍ਹਾਉਂਦੇ ਨੇ। ਬਾਪ ਕੋਲ ਤੁਸੀਂ ਰਹਿੰਦੇ ਹੋ ਨਾ, ਤੁਸੀਂ ਜਾਣਦੇ ਹੋ ਉਹ ਸੱਚਾ ਸੱਚਾ ਸਤਿਗੁਰੂ ਹੈ। ਆ ਕੇ ਸਾਨੂੰ ਬਰੋਬਰ ਮੁਕਤੀ, ਜੀਵਨ ਮੁਕਤੀ ਦਾ ਰਸਤਾ ਦੱਸਦੇ ਨੇ। ਇੱਥੇ ਸਿੱਖਿਆ ਪਾ ਕੇ ਸਾਨੂੰ ਫਾਲੋ ਕਰਨਾ ਹੈ। ਡਰਾਮਾ ਪਲਾਨ ਅਨੁਸਾਰ ਅਸੀਂ ਪੁਰਸ਼ਾਰਥ ਕਰ ਬਾਪ ਨੂੰ ਫਾਲੋ ਕਰਦੇ ਹਾਂ। ਜਿਵੇਂ ਉਹ ਸਿੱਖਦੇ ਨੇ, ਬ੍ਰਹਮਾ ਸਿੱਖਦੇ ਨੇ, ਐਵੇਂ ਤੁਸੀਂ ਬੱਚੇ ਵੀ ਪੁਰਸ਼ਾਰਥ ਕਰਦੇ ਹੋ। ਦੇਵਤਾ ਬਣਨਾ ਹੈ, ਸ਼ੁੱਧ ਕਰਮ ਕਰਨਾ ਹੈ, ਗੰਦਗੀ ਕੋਈ ਨਾ ਰਹੇ। ਬਹੁਤ ਖਾਸ ਗੱਲ ਹੈ ਬਾਬਾ ਨੂੰ ਯਾਦ ਕਰਨ ਦੀ। ਸਮਝਦੇ ਨੇ ਬਾਪ ਨੂੰ ਭੁੱਲ ਜਾਂਦੇ ਹਾਂ, ਸਿੱਖਾਂ ਨੂੰ ਵੀ ਭੁੱਲ ਜਾਂਦੇ ਹਾਂ, ਯਾਦ ਦੀ ਯਾਤਰਾ ਨੂੰ ਵੀ ਭੁੱਲ ਜਾਂਦੇ ਹਾਂ। ਬਾਪ ਨੂੰ ਭੁੱਲਣ ਨਾਲ ਗਿਆਨ ਵੀ ਭੁੱਲ ਜਾਂਦਾ। ਮੈਂ ਸਟੂਡੈਂਟ ਹਾਂ ਇਹ ਵੀ ਭੁੱਲ ਜਾਂਦਾ। ਯਾਦ ਤਾਂ ਤਿੰਨੋਂ ਆਣੀ ਚਾਹੀਦੀ ਹੈ ਨਾ। ਬਾਪ ਨੂੰ ਯਾਦ ਕਰੀਏ ਤਾਂ ਟੀਚਰ ਸਤਿਗੁਰੂ ਵੀ ਜ਼ਰੂਰ ਯਾਦ ਆਣ। ਸ਼ਿਵ ਬਾਬਾ ਨੂੰ ਯਾਦ ਕਰਦੇ ਹਾਂ, ਨਾਲ ਨਾਲ ਦੈਵੀ ਗੁਣ ਵੀ ਜ਼ਰੂਰ ਚਾਹੀਦੇ ਨੇ। ਬਾਪ ਦੀ ਯਾਦ ਵਿੱਚ ਹੈ ਕਰਾਮਾਤ। ਕਰਾਮਾਤ ਜਿੰਨੀ ਬਾਪ ਬੱਚਿਆਂ ਨੂੰ ਸਿਖਾਉਂਦੇ, ਉਨੀ ਹੋਰ ਕੋਈ ਸਿਖਾ ਨਾ ਸਕੇ। ਤਮੋ ਪ੍ਰਧਾਨ ਤੋਂ ਅਸੀਂ ਐਸੇ ਜਨਮ ਵਿੱਚ ਸਤੋ ਪ੍ਰਧਾਨ ਬਣਦੇ ਹਾਂ। ਤਮੋ ਪ੍ਰਧਾਨ ਬਣਨ ਵਿੱਚ ਪੂਰਾ ਕਲਪ ਲੱਗਿਆ, ਹੁਣ ਐਸੇ ਇੱਕ ਜਨਮ ਵਿੱਚ ਸਤੋ ਪ੍ਰਧਾਨ ਬਣਨਾ ਹੈ। ਇਸ ਵਿੱਚ ਜੋ ਜਿੰਨੀ ਮਿਹਨਤ ਕਰੇਗਾ, ਸਾਰੀ ਦੁਨੀਆ ਮਿਹਨਤ ਨਹੀਂ ਕਰਦੀ, ਦੂਜੇ ਧਰਮ ਵਾਲੇ ਮਿਹਨਤ ਨਹੀਂ ਕਰਨਗੇ। ਬੱਚਿਆਂ ਨੇ ਸਾਖਸ਼ਾਤਕਾਰ ਕੀਤਾ ਹੈ, ਧਰਮ ਸਥਾਪਕ ਆਂਦੇ ਨੇ, ਪਾਰਟ ਵਜਾਇਆ ਹੋਇਆ ਹੈ ਫਲਾਨੀ ਫਲਾਨੀ ਡਰੈਸ ਵਿੱਚ। ਤਮੋ ਪ੍ਰਧਾਨ ਉਹ ਆਂਦੇ ਨੇ, ਸਮਝ ਵੀ ਕਹਿੰਦੀ ਹੈ ਜਿਵੇਂ ਅਸੀਂ ਸਤੋ ਪ੍ਰਧਾਨ ਬੰਦੇ, ਹੋਰ ਸਭ ਬਣਨਗੇ। ਪਵਿੱਤਰਤਾ ਦਾ ਦਾਨ ਬਾਪ ਤੋਂ ਲੈਣਗੇ। ਸਾਰੇ ਬੁਲਾਉਂਦੇ ਨੇ ਸਾਨੂੰ ਇੱਥੇ ਲਿਬਰੇਟ ਕਰਕੇ ਘਰ ਲੈ ਚੱਲੋ, ਗਾਈਡ ਬਣੋ। ਇਹ ਤਾਂ ਡਰਾਮਾ ਪਲਾਨ ਅਨੁਸਾਰ ਸਭ ਨੂੰ ਘਰ ਜਾਣਾ ਹੀ ਹੈ।
ਅਨੇਕ ਵਾਰ ਘਰ ਜਾਂਦੇ ਹੋ। ਕੋਈ ਤਾਂ ਪੂਰਾ ਪੰਜ ਹਜ਼ਾਰ ਵਰੇ ਘਰ ਵਿੱਚ ਨਹੀਂ ਰਹਿੰਦੇ ਤੇ ਕੋਈ ਪੂਰੇ ਪੰਜ ਹਜ਼ਾਰ ਵਰੇ ਰਹਿੰਦੇ ਨੇ। ਅੰਤ ਵਿੱਚ ਆਣਗੇ ਤਾਂ ਕਹਾਂਗੇ ਚਾਰ ਹਜ਼ਾਰ ਨੌ ਸੌ ਨਿਨਿਆਨਵੇਂ ਵਰਸ਼ ਸ਼ਾਂਤੀਧਾਮ ਵਿੱਚ ਰਹੇ। ਅਸੀਂ ਕਹਾਂਗੇ ਚਾਰ ਹਜ਼ਾਰ ਨੌ ਸੌ ਨਿਨਿਆਨਵੇਂ ਵਰੇ ਇਸ ਸ੍ਰਿਸ਼ਟੀ ਤੇ ਰਹੇ। ਇਹ ਤਾਂ ਬੱਚਿਆਂ ਨੂੰ ਨਿਸ਼ਚੈ ਹੈ ਕਿ ਅਸੀਂ ਤਰਾਸੀ ਚੁਰਾਸੀ ਜਨਮ ਲਏ ਨੇ। ਜੋ ਹੁਸ਼ਿਆਰ ਹੋਣਗੇ ਔਰ ਜ਼ਰੂਰ ਪਹਿਲੇ ਆਣਗੇ। ਅੱਛਾ, ਮਿੱਠੇ ਮਿੱਠੇ ਰੂਹਾਨੀ ਬੱਚਿਆਂ ਪ੍ਰਤੀ ਯਾਦ ਪਿਆਰ ਤੇ ਗੁੱਡ ਨਾਈਟ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਸਤੋ ਪ੍ਰਧਾਨ ਬਣਨ ਦੇ ਲਈ ਯਾਦ ਦੀ ਯਾਤਰਾ ਨਾਲ ਆਪਣੀ ਬੈਟਰੀ ਚਾਰਜ ਕਰਨੀ ਹੈ। ਅਭੁੱਲ ਬਣਨਾ ਹੈ। ਆਪਣਾ ਰਜਿਸਟਰ ਚੰਗਾ ਰੱਖਣਾ ਹੈ, ਕੋਈ ਗਫਲਤ ਨਹੀਂ ਕਰਨੀ। ਦੂਜਾ, ਕੋਈ ਵੀ ਬੇਕਾਇਦੇ ਕਰਮ ਨਹੀਂ ਕਰਨਾ। ਮਾਇਆ ਦੇ ਤੂਫਾਨਾਂ ਦੀ ਪਰਵਾਹ ਨਾ ਕਰ ਕਰਮਿੰਦਰੀਏ ਜੀਤ ਬਣਨਾ ਹੈ। ਲੀਵਰ ਘੜੀ ਸਮਾਨ ਐਕਿਊਰੇਟ ਪੁਰਸ਼ਾਰਥ ਕਰਨਾ ਹੈ। ਵਰਦਾਨ ਹੈ, ਸੇਵਾ ਦੁਆਰਾ ਖੁਸ਼ੀ, ਸ਼ਕਤੀ ਤੇ ਸਰਵ ਦੀ ਆਸ਼ੀਰਵਾਦ ਪ੍ਰਾਪਤ ਕਰਨ ਵਾਲੇ ਪੁੰਨ ਆਤਮਾ ਭਵ। ਸੇਵਾ ਦੁਆਰਾ ਖੁਸ਼ੀ, ਸ਼ਕਤੀ, ਸਰਵ ਦੀ ਆਸ਼ੀਰਵਾਦ ਪ੍ਰਾਪਤ ਕਰਨ ਵਾਲੇ ਪੁੰਨ ਆਤਮਾ ਭਵ। ਸੇਵਾ ਦਾ ਪ੍ਰਤੱਖ ਫਲ ਖੁਸ਼ੀ ਤੇ ਸ਼ਕਤੀ ਮਿਲਦੀ ਹੈ। ਸੇਵਾ ਕਰਦੇ ਆਤਮਾਵਾਂ ਨੂੰ ਬਾਪ ਦੇ ਵਰਸੇ ਦਾ ਅਧਿਕਾਰੀ ਬਣਾ ਦੇਣਾ ਇਹ ਪੁੰਨ ਦਾ ਕੰਮ ਹੈ। ਜੋ ਪੁੰਨ ਕਰਦਾ ਹੈ ਉਸ ਨੂੰ ਆਸ਼ੀਰਵਾਦ ਜ਼ਰੂਰ ਮਿਲਦੀ ਹੈ। ਸਾਰੀ ਆਤਮਾਵਾਂ ਦੇ ਦਿਲ ਵਿੱਚ ਜੋ ਖੁਸ਼ੀ ਦੇ ਸੰਕਲਪ ਪੈਦਾ ਹੁੰਦੇ, ਉਹ ਸ਼ੁਭ ਸੰਕਲਪ ਆਸ਼ੀਰਵਾਦ ਬਣ ਜਾਂਦੇ ਨੇ। ਭਵਿੱਖ ਵੀ ਜਮਾ ਹੋ ਜਾਂਦਾ। ਇਸ ਲਈ ਸਦਾ ਆਪਣੇ ਆਪ ਨੂੰ ਸੇਵਾਧਾਰੀ ਸਮਝ ਸੇਵਾ ਦਾ ਅਵਿਨਾਸ਼ੀ ਫਲ, ਖੁਸ਼ੀ ਤੇ ਸ਼ਕਤੀ ਸਦਾ ਲੈਂਦੇ ਰਹੋ। ਸਲੋਗਨ ਹੈ, ਮਨਸਾ ਵਾਚਾ ਦੀ ਸ਼ਕਤੀ ਨਾਲ ਵਿਘਨਾਂ ਦਾ ਪਰਦਾ ਹਟਾ ਦੋ ਤਾਂ ਅੰਦਰ ਕਲਿਆਣ ਦਾ ਦ੍ਰਿਸ਼ ਦਿਖਾਈ ਦੇਵੇਗਾ। ਮਨਸਾ ਵਾਚਾ ਦੀ ਸ਼ਕਤੀ ਨਾਲ ਵਿਘਨਾਂ ਦਾ ਪਰਦਾ ਹਟਾ ਦਿਓ ਤਾਂ ਅੰਦਰ ਕਲਿਆਣ ਦਾ ਦ੍ਰਿਸ਼ ਦਿਖਾਈ ਦੇਵੇਗਾ। ਓਮ ਸ਼ਾਂਤੀ।